ਸਰ, ਜਦੋਂ ਪਿਛਲੀਆਂ ਸਰਕਾਰਾਂ 'ਚ ਮੈਂ ਤਿਆਰੀ ਕਰਦੀ ਹੁੰਦੀ, ਮੈਨੂੰ ਸਾਰੇ ਰਿਸ਼ਤੇਦਾਰ ਕਹਿੰਦੇ ਕੋਈ ਬੈਨੀਫਿਟ ਨਹੀਂ ਪੜ੍ਹਨ ਦਾ, ਪੈਸੇ ਵਾਲੇ ਨੌਕਰੀ ਲੈ ਜਾਂਦੇ ਆ, ਸਿਫਾਰਸ਼ਾਂ ਵਾਲੇ ਲੈ ਜਾਂਦੇ ਆ। ਬਟ ਤੁਹਾਡੀ ਸਰਕਾਰ ਆਉਣ ਤੇ ਮੈਨੂੰ ਇੱਕ ਵੀ ਪੈਸਾ ਨਹੀਂ ਦੇਣਾ ਪਿਆ। ਸਰ, ਜੋ ਪਹਿਲਾਂ ਮੇਰਾ ਮਜ਼ਾਕ ਉਡਾਉਂਦੇ ਸੀ, ਸਰ, ਉਹ ਮੈਨੂੰ ਦੇਖ ਕੇ ਤਿਆਰੀ ਕਰਨ ਲੱਗ ਗਏ। ਹਾਂਜੀ ਸਰ।
ਪਹਿਲਾਂ ਕੀ ਹੁੰਦਾ ਸੀ, ਮੈਂ ਬਹੁਤ ਮਿਹਨਤ ਕੀਤੀ ਸੀ ਪਹਿਲਾਂ ਵੀ, ਕੋਈ ਵੀ ਮਤਲਬ 2-3 ਸਾਲ ਹੋ ਜਾਂਦੇ ਦੇਖਦੇ ਰਹਿੰਦੇ ਵੀ ਕਦੋਂ ਨਿਯੁਕਤੀਆਂ ਆਉਣਗੀਆਂ ਜਾਂ ਭਰਤੀ ਆਊਗੀ, ਪਰ ਹੁਣ ਇੱਕ ਬਾਈ ਇੱਕ ਹਰ ਮਹੀਨੇ 2-2 3-3 ਭਰਤੀਆਂ, ਮਤਲਬ ਸਾਲ ਦੇ ਵਿੱਚ 10-12 ਭਰਤੀਆਂ ਆਈਆਂ ਨੇ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੀ, ਜਿਨ੍ਹਾਂ ਨੇ ਮੇਰੀ ਮਿਹਨਤ ਦਾ ਮੁੱਲ ਪਾਇਆ ਤੇ ਸਾਰੇ ਵਿਦਿਆਰਥੀਆਂ ਦੀ ਮਿਹਨਤ ਦਾ ਮੁੱਲ ਪੈ ਰਿਹਾ ਜੀ ਇੱਥੇ। ਹਾਂਜੀ ਹਾਂਜੀ ਸਰ, ਬਹੁਤ ਬਹੁਤ ਜ਼ਿਆਦਾ ਧੰਨਵਾਦ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਖੁਸ਼ ਨੇ ਸਰ। ਹਾਂਜੀ ਹਾਂਜੀ ਸਰ, thank you sir.
ਅੱਜ ਮੈਨੂੰ ਇੱਥੇ ਇੱਕ ਨਹੀਂ ਬਲਕਿ ਮੈਂ ਦੋ ਦੋ ਅਪਾਇੰਟਮੈਂਟ ਲੈਟਰ ਲੈ ਕੇ ਜਾਵਾਂਗਾ। ਨਹੀਂ ਤਾਂ ਪਹਿਲਾਂ ਤਾਂ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਸੀਗੀ ਫਾਰਮ ਭਰਨ ਤੋਂ ਲੈ ਕੇ ਇੱਥੇ ਤੱਕ, ਜੋ ਅੱਜ ਅਪਾਇੰਟਮੈਂਟ ਲੈਟਰ ਮਿਲਣ ਜਾ ਰਿਹਾ, ਇੱਕ ਵੀ ਔਕੜ ਦਾ ਸਾਨੂੰ ਸਾਹਮਣਾ ਨਹੀਂ ਕਰਨਾ ਪਿਆ। ਤੇ ਅਸੀਂ ਚਾਹਾਂਗੇ ਜਿਸ ਤਰ੍ਹਾਂ ਹੁਣ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਬਣ ਕੇ ਮਿਹਨਤੀ ਬੱਚਿਆਂ ਨੂੰ ਰੁਜ਼ਗਾਰ ਬਖਸ਼ਿਆ, ਅਸੀਂ ਚਾਹਾਂਗੇ ਕਿ ਤੁਸੀਂ ਇੱਕ ਦਿਨ ਪ੍ਰਧਾਨ ਮੰਤਰੀ ਬਣੋ ਤੇ ਪੂਰੇ ਦੇਸ਼ ਦੇ ਨੌਜਵਾਨਾਂ ਨੂੰ ਮੌਕੇ ਦੇਵੋ ਜੀ।
ਮੈਂ as a ETT teacher join ਕੀਤਾ ਹੈ ਤੇ ਮੈਂ ਬਹੁਤ ਟਾਈਮ ਤੋਂ ਇਸ ਚੀਜ਼ ਦੀ ਤਿਆਰੀ ਕਰ ਰਹੀ ਸੀ ਤੇ ਉਸ ਪਰ ਬਹੁਤ ਮਤਲਬ ਬਹੁਤ ਸਾਰੀਆਂ ਅਪਾਇੰਟਮੈਂਟਸ ਹੋਈਆਂ, ਬਟ ਮੈਨੂੰ ਲੱਗਦਾ ਵੀ ਉਸ 'ਚ ਬਹੁਤ ਸਿਫਾਰਿਸ਼ਾਂ ਹੋਈਆਂ ਪਹਿਲਾਂ, ਲੇਕਿਨ ਹੁਣ ਬਿਲਕੁਲ ਕੰਮ ਪਾਰਦਰਸ਼ੀ ਨਾਲ ਹੋਇਆ ਹੈ। ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ, ਕੁਝ ਨਹੀਂ ਚੱਲਿਆ, ਬਿਲਕੁਲ ਮੈਰਿਟ ਦੇ ਹਿਸਾਬ ਨਾਲ ਸਭ ਕੁਝ ਹੋਇਆ ਹੈ ਤੇ ਮੈਂ ਬਹੁਤ ਤੁਹਾਡਾ ਤੇ ਤੁਹਾਡੀ ਕੈਬਨਿਟ ਦਾ ਧੰਨਵਾਦ ਕਰਦੀ ਹਾਂ। Thank you sir.
ਧੰਨਵਾਦ ਹਿਮਾਂਸ਼ੀ ਜੀ। ਹੁਣ ਮੈਂ ਬੇਨਤੀ ਕਰਾਂਗਾ ਉਚੇਰੀ ਸਿੱਖਿਆ ਵਿਭਾਗ ਵਿੱਚ ਨੌਕਰੀ ਹਾਸਲ ਕਰਨ ਵਾਲੀ ਕੁਲਦੀਪ ਕੌਰ ਜੀ ਨੂੰ ਕਿ ਉਹ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ। ਮਾਈਕ, ਦੂਸਰਾ ਮਾਈਕ ਫੜਾ ਦਿਓ ਜੀ।
ਹੈਲੋ, ਸਤਿ ਸ਼੍ਰੀ ਅਕਾਲ ਸਰ। ਸਭ ਤੋਂ ਪਹਿਲਾਂ ਮੇਰਾ ਨਾਮ ਕੁਲਦੀਪ ਕੌਰ ਹੈ, ਮੈਂ ਪਿੰਡ ਮਲਕਾਣਾ, ਜ਼ਿਲ੍ਹਾ ਬਠਿੰਡਾ, ਸਹੁਰਾ ਪਿੰਡ ਮੌੜ ਮੰਡੀ ਤੋਂ ਆਈ ਹਾਂ। ਪਹਿਲਾਂ ਕੀ ਹੁੰਦਾ ਸੀ, ਮੈਂ ਬਹੁਤ ਮਿਹਨਤ ਕੀਤੀ ਸੀ ਪਹਿਲਾਂ ਵੀ, ਕੋਈ ਵੀ ਮਤਲਬ 2-3 ਸਾਲ ਹੋ ਜਾਂਦੇ ਦੇਖਦੇ ਰਹਿੰਦੇ ਵੀ ਕਦੋਂ ਨਿਯੁਕਤੀਆਂ ਆਉਣਗੀਆਂ ਜਾਂ ਭਰਤੀ ਆਊਗੀ, ਪਰ ਹੁਣ ਇੱਕ ਬਾਈ ਇੱਕ ਹਰ ਮਹੀਨੇ 2-2 3-3 ਭਰਤੀਆਂ, ਮਤਲਬ ਸਾਲ ਦੇ ਵਿੱਚ 10-12 ਭਰਤੀਆਂ ਆਈਆਂ ਨੇ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੀ, ਜਿਨ੍ਹਾਂ ਨੇ ਮੇਰੀ ਮਿਹਨਤ ਦਾ ਮੁੱਲ ਪਾਇਆ ਤੇ ਸਾਰੇ ਵਿਦਿਆਰਥੀਆਂ ਦੀ ਮਿਹਨਤ ਦਾ ਮੁੱਲ ਪੈ ਰਿਹਾ ਜੀ ਇੱਥੇ। ਹਾਂਜੀ ਹਾਂਜੀ ਸਰ, ਬਹੁਤ ਬਹੁਤ ਜ਼ਿਆਦਾ ਧੰਨਵਾਦ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਖੁਸ਼ ਨੇ ਸਰ। ਹਾਂਜੀ ਹਾਂਜੀ ਸਰ, thank you sir.
ਧੰਨਵਾਦ ਕੁਲਦੀਪ ਕੌਰ ਜੀ। ਹੁਣ ਮੈਂ ਬੇਨਤੀ ਕਰਾਂਗਾ ਉਚੇਰੀ ਸਿੱਖਿਆ ਵਿਭਾਗ ਦੇ ਹੀ ਕੁਲਦੀਪ ਸਿੰਘ ਜੀ ਨੂੰ ਕਿ ਉਹ ਵੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ।
ਸਰ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕੁਲਦੀਪ ਸਿੰਘ ਹੈ ਜੀ। ਆਪ ਜੀ ਦੇ ਹਲਕੇ ਧੂਰੀ ਤੋਂ ਪਿੰਡ ਘਨੌਰ ਖੁਰਦ ਤੋਂ ਵਸਨੀਕ ਹਾਂ ਜੀ। ਹਾਂਜੀ, ਸਰ, ਸਭ ਤੋਂ ਪਹਿਲਾਂ ਤਾਂ ਆਪ ਜੀ ਦਾ ਧੰਨਵਾਦ ਜੀ, ਜੋ ਪੰਜਾਬ ਸਰਕਾਰ ਦਾ ਸਾਨੂੰ ਅੰਗ ਬਣਾਇਆ, ਤੁਸੀਂ ਨੇ ਮੌਕਾ ਦਿੱਤਾ ਬਣਨ ਦਾ। ਤੇ ਅੱਜ ਮੈਨੂੰ ਇੱਥੇ ਇੱਕ ਨਹੀਂ ਬਲਕਿ ਮੈਂ ਦੋ ਦੋ ਅਪਾਇੰਟਮੈਂਟ ਲੈਟਰ ਲੈ ਕੇ ਜਾਵਾਂਗਾ। ਪਹਿਲੀ ਨੌਕਰੀ ਮੈਨੂੰ ਉਚੇਰੀ ਸਿੱਖਿਆ ਵਿਭਾਗ ਦੇ ਵਿੱਚ as CCDO clerk cum data entry operator ਦੀ ਮਿਲੀ ਆ ਤੇ ਦੂਜੀ ਸਰ ਕਲਰਕ ਸਿੱਖਿਆ ਵਿਭਾਗ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਮਿਲੀ ਆ। ਤੇ ਮੇਰੇ ਹਾਂਜੀ ਸਰ, ਸਰ ਜੋ ਨਹੀਂ ਨਹੀਂ, ਹਾਂਜੀ ਸਰ। ਸਰ, ਸਾਡੇ ਪਿੰਡ ਦੇ ਵਿੱਚ ਜਦੋਂ ਤੋਂ ਤੁਹਾਡੀ ਸਰਕਾਰ ਬਣੀ ਹੈ ਜੀ, ਦੂਸਰੀ ਨੌਕਰੀ ਹੈ ਜੀ। ਹਾਂਜੀ ਸਰ। ਤੇ ਇਸ ਤੋਂ ਪਹਿਲਾਂ ਇੱਕ ਮੁੰਡਾ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਇਆ ਤੁਹਾਡੀ ਸਰਕਾਰ ਦੇ ਸ਼ੁਰੂਆਤ ਦੇ ਵਿੱਚ ਹੀ। ਤੇ ਉਸ ਤੋਂ ਪਹਿਲਾਂ ਵੀ ਜ਼ਿਆਦਾ ਮੌਕੇ ਮਿਲਣ ਦੇ ਕਾਰਨ ਹੀ ਸਾਨੂੰ ਮਤਲਬ ਦੋ ਦੋ ਨੌਕਰੀਆਂ ਮਿਲ ਗਈਆਂ, ਨਹੀਂ ਤਾਂ ਪਹਿਲਾਂ ਤਾਂ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਸੀਗੀ। ਫਾਰਮ ਭਰਨ ਤੋਂ ਲੈ ਕੇ ਇੱਥੇ ਤੱਕ ਜੋ ਅੱਜ ਅਪਾਇੰਟਮੈਂਟ ਲੈਟਰ ਮਿਲਣ ਜਾ ਰਿਹਾ, ਇੱਕ ਵੀ ਔਕੜ ਦਾ ਸਾਨੂੰ ਸਾਹਮਣਾ ਨਹੀਂ ਕਰਨਾ ਪਿਆ। ਤੇ ਅਸੀਂ ਚਾਹਾਂਗੇ ਜਿਸ ਤਰ੍ਹਾਂ ਹੁਣ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਬਣ ਕੇ ਮਿਹਨਤੀ ਬੱਚਿਆਂ ਨੂੰ ਰੁਜ਼ਗਾਰ ਬਖਸ਼ਿਆ, ਅਸੀਂ ਚਾਹਾਂਗੇ ਕਿ ਤੁਸੀਂ ਇੱਕ ਦਿਨ ਪ੍ਰਧਾਨ ਮੰਤਰੀ ਬਣੋ ਤੇ ਪੂਰੇ ਦੇਸ਼ ਦੇ ਨੌਜਵਾਨਾਂ ਨੂੰ ਮੌਕੇ ਦੇਵੋ ਜੀ। ਬਹੁਤ ਬਹੁਤ ਧੰਨਵਾਦ। ਹਾਂਜੀ ਹਾਂ ਸਰ, thank you sir.
ਬਹੁਤ ਬਹੁਤ ਧੰਨਵਾਦ ਕੁਲਦੀਪ ਜੀ। ਹੁਣ ਮੈਂ ਬੇਨਤੀ ਕਰਾਂਗਾ ਵਿੱਤ ਵਿਭਾਗ ਵਿੱਚ ਨੌਕਰੀ ਹਾਸਲ ਕਰਨ ਵਾਲੇ ਕਰਮਜੀਤ ਕੌਰ ਜੀ ਨੂੰ ਕਿ ਉਹ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ।
ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਕਰਮਜੀਤ ਕੌਰ, ਮੈਂ ਜ਼ਿਲ੍ਹਾ ਮਾਨਸਾ, ਪਿੰਡ ਵਾਜੇਵਾਲਾ ਤੋਂ ਹਾਂ। ਸਰ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਸੀਂ ਸਾਡੇ ਸੁਪਨਿਆਂ ਨੂੰ ਪੂਰਾ ਕੀਤਾ। ਸਰ, ਜਦੋਂ ਪਿਛਲੀਆਂ ਸਰਕਾਰਾਂ 'ਚ ਮੈਂ ਤਿਆਰੀ ਕਰਦੀ ਹੁੰਦੀ, ਮੈਨੂੰ ਸਾਰੇ ਰਿਸ਼ਤੇਦਾਰ ਕਹਿੰਦੇ ਕੋਈ ਬੈਨੀਫਿਟ ਨਹੀਂ ਪੜ੍ਹਨ ਦਾ, ਪੈਸੇ ਵਾਲੇ ਨੌਕਰੀ ਲੈ ਜਾਂਦੇ ਆ, ਸਿਫਾਰਸ਼ਾਂ ਵਾਲੇ ਲੈ ਜਾਂਦੇ ਆ, ਬਟ ਤੁਹਾਡੀ ਸਰਕਾਰ ਆਉਣ ਤੇ ਮੈਨੂੰ ਇੱਕ ਵੀ ਪੈਸਾ ਨਹੀਂ ਦੇਣਾ ਪਿਆ। ਨਹੀਂ ਸਰ, ਨਹੀਂ ਸਰ। ਹਾਂਜੀ ਸਰ, ਹਾਂਜੀ ਸਰ। Sir, merit list ਨਹੀਂ ਸਰ, ਵੈਬਸਾਈਟ ਦੇ ਉੱਪਰ ਰਿਜ਼ਲਟ। ਹਾਂਜੀ ਸਰ, ਹਾਂਜੀ ਸਰ, ਹਾਂਜੀ ਸਰ। ਸਰ, ਜੋ ਪਹਿਲਾਂ ਮੇਰਾ ਮਜ਼ਾਕ ਉਡਾਉਂਦੇ ਸੀ ਸਰ, ਉਹ ਮੈਨੂੰ ਦੇਖ ਕੇ ਤਿਆਰੀ ਕਰਨ ਲੱਗ ਗਏ। ਹਾਂਜੀ ਸਰ, thank you.
ਤੁਸੀਂ ਸ਼ਾਇਦ ਇਸੇ ਹਾਲ ਚੋਂ ਘਰੇ ਬੈਠੇ ਟੀਵੀ ਤੇ ਮੈਨੂੰ ਕਈ ਵਾਰ ਬੋਲਦੇ ਦੇਖਿਆ ਹੋਣਾ ਤੇ ਤੁਸੀਂ ਸੋਚਿਆ ਹੋਣਾ ਇਸ ਹਾਲ 'ਚ ਸਾਡੀ ਵਾਰੀ ਕਦੋਂ ਆਊਗੀ। ਜਿਵੇਂ ਸਰਬਜੀਤ ਨੇ ਕਿਹਾ ਕਿ ਜੀ ਨੇੜਿਓਂ ਦੇਖਣ ਦਾ ਮੌਕਾ ਪਹਿਲੀ ਵਾਰ ਮਿਲ ਗਿਆ ਤੇ ਨੇੜੇ ਹੀ ਰਹਿਣਾ ਬਸ। ਪਹਿਲਾਂ ਵਾਲੀਆਂ ਦੂਰੀਆਂ ਜਿਹੜੀਆਂ ਸੀ ਉਹਨਾਂ ਦਾ ਆਪਾਂ ਬਹੁਤ ਵੱਡੇ ਖਮਿਆਜੇ ਭੁਗਤ ਰਹੇ ਹਾਂ। ਪਹਿਲਾਂ ਦੂਰ ਰਹੇ, ਬਹੁਤ ਵੱਡਾ ਪਾੜਾ ਪੈ ਗਿਆ ਸੀ ਡਿਸੀਜਨ ਮੇਕਰਸ ਦਾ, ਯਾਨੀ ਕਿ ਲੀਡਰਾਂ ਦਾ ਤੇ ਫੈਸਲੇ ਲੈਣ ਵਾਲਿਆਂ ਦਾ, ਸਰਕਾਰਾਂ ਦਾ ਤੇ ਲੋਕਾਂ ਦਾ। ਮਿਲ ਹੀ ਨਹੀਂ ਸਕਦੇ ਸੀ ਆਪਸ 'ਚ।
ਅਸੀਂ ਇਹ ਪਾੜਾ ਤੋੜਿਆ, ਅਸੀਂ ਵਿੱਚੋਂ ਵਿਚੋਲੀਏ ਕੱਢੇ, ਅਸੀਂ ਵਿੱਚੋਂ ਏਜੰਟ ਕੱਢੇ, ਤਾਂ ਕਰਕੇ ਅੱਖ ਨਾਲ ਅੱਖ ਜਦੋਂ ਮਿਲੀ ਤਾਂ ਪਤਾ ਲੱਗਿਆ ਲੋਕ ਤਾਂ ਇੰਨੇ ਮਿਹਨਤੀ ਨੇ, ਇਹ ਕਦੋਂ ਜਾਣ ਨੂੰ ਫਿਰਦੇ ਬਾਹਰ, ਕਿਉਂ ਜਾਂਦੇ ਬਾਹਰ? ਕਿਸੇ ਦਾ ਕੋਈ ਦਿਲ ਨਹੀਂ ਕਰਦਾ ਜੀ ਆਪਦੀ ਧਰਤੀ ਛੱਡਣ ਨੂੰ, ਔਰ ਉਹ ਵੀ ਪੰਜਾਬ ਵਰਗੀ ਧਰਤੀ, ਗੁਰੂਆਂ, ਪੀਰਾਂ, ਸ਼ਹੀਦਾਂ, ਸ਼ਾਇਰਾਂ, ਫਕੀਰਾਂ ਦੀ ਧਰਤੀ, ਇਹਨੂੰ ਤਾਂ ਛੱਡਣ ਨੂੰ ਕੋਈ ਕਿਸੇ ਦਾ ਵੀ ਦਿਲ ਨਹੀਂ ਕਰੂਗਾ। ਉਪਜਾਊ ਧਰਤੀ, ਔਰ ਹਰ ਪਿੰਡ ਦੇ ਵਿੱਚ ਕਿਸੇ ਨਾ ਕਿਸੇ ਸ਼ਹੀਦ ਦਾ ਬੁੱਤ, ਹਰ ਤੀਜੇ ਪਿੰਡ 'ਚ ਕਿਤੇ ਨਾ ਕਿਤੇ ਚਰਨ ਛੋਹ ਸਾਡੇ ਗੁਰੂਆਂ ਦੀ, ਗੁਰਦੁਆਰਾ ਸਾਹਿਬ ਬਣੇ ਹੋਏ। ਕਾਰਨ ਇਹੀ ਸੀ ਕਿ ਦੂਰੀਆਂ ਪੈ ਗਈਆਂ ਸੀ। ਸਰਬਜੀਤ ਜੀ, ਤੁਸੀਂ ਸਹੀ ਹੋ, ਨੇੜਿਓਂ ਕਦੇ ਕੋਈ ਦੇਖਿਆ ਹੀ ਨਹੀਂ ਸੀ ਪਹਿਲਾਂ। ਉਹ ਇੱਕ ਵਾਰੀ ਨੇੜੇ ਆਉਂਦੇ ਸੀ ਹੱਥ ਬੰਨ੍ਹ ਕੇ, ਵੋਟਾਂ ਲੈ ਕੇ 5 ਸਾਲ ਲਈ ਕੁੰਡੇ ਲਾ ਲੈਂਦੇ ਸੀ ਮਹਿਲਾਂ ਦੇ ਅੰਦਰੋਂ, ਲੈ ਵੀ ਕੋਈ ਬੰਦਾ ਹੁਣ ਆਮ ਬੰਦਾ ਕੋਈ ਨੇੜੇ ਨਾ ਆਵੇ। ਲੋਕਾਂ ਨੇ ਇੱਕ ਵਾਰੀ ਦੇਖ ਲਿਆ, ਦੋ ਵਾਰੀ ਦੇਖ ਲਏ, ਤਿੰਨ ਵਾਰੀ ਦੇਖ ਲਏ, ਚਾਰ ਵਾਰੀ ਦੇਖ ਲਏ, ਫਿਰ ਲੋਕਾਂ ਨੂੰ ਪਤਾ ਲੱਗ ਗਿਆ ਇਹ ਅੰਦਰੋਂ ਕੁੰਡੇ ਲਾ ਲੈਂਦੇ ਨੇ ਆਪਦੇ ਮਹਿਲਾਂ ਦੇ। ਤਾਂ ਲੋਕਾਂ ਨੇ 2022 ਚ ਕੀ ਕੀਤਾ? ਉਹਨਾਂ ਦੇ ਬਾਹਰੋਂ ਕੁੰਡੇ ਲਾਤੇ। ਉਹ ਜਦੋਂ ਵੋਟਾਂ ਮੰਗਣ ਵਾਸਤੇ ਕੁੰਡਾ ਖੋਲ੍ਹਣ ਵੀ ਬਾਹਰ ਨਿਕਲਣ ਲੱਗੇ, ਪਤਾ ਲੱਗਿਆ ਬਾਹਰੋਂ ਬੰਦ ਹੈ ਜੀ ਪਬਲਿਕ ਵੱਲੋਂ, ਇਸ ਕਰਕੇ ਤੁਸੀਂ ਜਾ ਨਹੀਂ ਸਕਦੇ। ਉਹ ਬਹਿ ਗਏ ਆਪਣੇ ਘਰਾਂ 'ਚ। ਫਿਰ ਇਹ ਜਿਹੜਾ ਇਸ ਤਰ੍ਹਾਂ ਦੇ ਸਮਾਗਮ ਤਾਂ ਪੰਜਾਬ 'ਚ ਹੋਣੋਂ ਹੀ ਹਟ ਗਏ ਸੀਗੇ, ਖੁਸ਼ੀਆਂ ਦੇ, ਨਿਯੁਕਤੀ ਪੱਤਰ ਵੰਡਣ ਦੇ। ਨਾ ਨੰਬਰ ਲੈ ਕੇ ਵੀ ਅੱਖਾਂ ਗਾਲ ਕੇ ਤੜਕੇ ਉੱਠ ਕੇ 3:30 ਵਜੇ, 3:45 ਵਜੇ ਉੱਠ ਕੇ ਆਪ ਚਾਹ ਬਣਾ ਕੇ ਪੜ੍ਹ ਕੇ ਵੀ, ਖੇਤ ਮੋਟਰ ਤੇ ਵੀ ਕੰਮ ਵੀ ਕਰਨ ਜਾਣਾ, ਨਾਲ ਕਿਤਾਬ ਲਿਜਾ ਕੇ ਵੀ, ਨੰਬਰ ਵੀ ਆ ਗਏ, ਫਿਰ ਵੀ ਰੋਂਦੇ ਦੇ ਰੋਂਦੇ। ਕਾਰਨ ਘੱਟ ਨੰਬਰਾਂ ਵਾਲਾ ਸੀ, ਉਹਨੂੰ ਐਮਐਲਏ ਜਾਣਦਾ ਸੀ, ਉਹਨੂੰ ਮੰਤਰੀ ਜਾਣਦਾ ਸੀ, ਜਾਂ ਉਹਦੇ ਬਾਪੂ ਕੋਲੇ ਪੈਸੇ ਸੀ, ਔਰ ਉਹ ਨੌਕਰੀਆਂ ਲੈ ਗਏ, ਇਹ ਰਹਿ ਗਏ। ਫਿਰ ਦਿਲ ਟੁੱਟਦਾ। ਇਹ ਜਿਹੜਾ ਆਹ ਦੁੱਖ ਹੈ ਨਾ, ਇਹ ਸਭ ਤੋਂ ਵੱਡਾ ਹੈ। ਇਹਦੇ ਨਾਲ ਬੱਚਾ ਜਿਹੜਾ ਨਾ ਮੈਂਟਲੀ ਟੌਰਚਰ ਹੁੰਦਾ ਹੈ। ਇੱਕ ਤਾਂ ਹੁੰਦਾ ਵੈਸੇ ਯਾਰ ਮੈਂ ਨੌਕਰੀ ਲਈ ਮੇਰੇ ਨੰਬਰ ਨਹੀਂ ਆਏ, ਮੈਂ ਮੈਰਿਟ 'ਚ ਨਹੀਂ ਆਇਆ, ਉਹ ਅੱਧਾ ਦੁੱਖ ਹੈ ਵੀ ਯਾਰ ਕੋਈ ਨਹੀਂ, ਮੇਰੀ ਮਿਹਨਤ 'ਚ ਹੀ ਕਮੀ ਰਹੀ ਹੋਣੀ, ਮੈਂ ਅਗਲੀ ਵਾਰ ਮਿਹਨਤ ਕਰ ਲੂੰ। ਇੱਕ ਕਿ ਸਭ ਕੁਝ ਹੋ ਗਿਆ ਫਿਰ ਵੀ ਨਹੀਂ ਆਇਆ, ਔਰ ਸਭ ਤੋਂ ਘੱਟ ਨੰਬਰਾਂ ਵਾਲਾ ਆ ਗਿਆ, ਫਿਰ ਜ਼ਿਆਦਾ ਦੁੱਖ ਹੈ। ਸੋ ਅਸੀਂ ਫੈਸਲਾ ਕੀਤਾ ਹੋਇਆ, ਜਦੋਂ ਹੀ ਸਾਨੂੰ ਪਤਾ ਲੱਗਦਾ ਹੈ ਕਿ ਇੰਨੀਆਂ ਪੋਸਟਾਂ ਕ੍ਰੀਏਟ ਹੋ ਗਈਆਂ, ਖਾਲੀ ਹੈਗੀਆਂ ਨੇ, ਐਗਜ਼ਾਮ ਹੋ ਗਿਆ, ਰਿਜ਼ਲਟ ਆ ਗਿਆ, ਕੋਈ ਕਿਸੇ ਕਿਸਮ ਦੀ ਹਾਈ ਕੋਰਟ ਦੀ ਜਾਂ ਕਿਸੇ ਸੈਸ਼ਨ ਕੋਰਟ ਦੀ ਕੋਈ ਰੁਕਾਵਟ ਨਹੀਂ ਹੈਗੀ, ਤਾਂ ਅਸੀਂ ਕਹਿੰਦੇ ਹਾਂ ਬੁਲਾ ਲਓ। ਕਦੇ 518 ਬੁਲਾਉਂਦੇ, ਅੱਜ 518 ਨੇ, ਥੋੜੇ ਦਿਨ ਪਹਿਲਾਂ 372 ਵੀ ਸੀ, 212 ਵੀ ਮੈਂ ਆ ਜਾਂਦਾ ਹੁੰਦਾ, ਕਿਉਂਕਿ ਇਹ ਨਾ ਹੋਵੇ ਨਾ ਕਿ ਮੇਰਾ ਟਾਈਮ ਨਾ ਹੋਵੇ ਤੇ ਉਧਰੋਂ ਨੌਕਰੀਆਂ ਨਾ ਮਿਲਣ, ਇਹ ਕਿਵੇਂ ਹੋ ਸਕਦਾ? ਖੁਸ਼ੀਆਂ ਵਾਸਤੇ ਤਾਂ ਕੋਈ ਬੰਦਾ ਵੇਟ ਕਰ ਹੀ ਨਹੀਂ ਸਕਦਾ ਨਾ। ਸੋ ਮੈਂ ਕਹਿੰਦਾ ਜਿੱਦੇ ਟਾਈਮ ਮਿਲਦਾ ਬੁਲਾਓ।
ਔਰ ਉਹਨਾਂ ਨੂੰ ਖੁਸ਼ੀ-ਖੁਸ਼ੀ ਨਿਯੁਕਤੀ ਪੱਤਰ ਦੇ ਕੇ ਘਰੇ ਜਾ, ਕੱਲ ਤੋਂ ਕੁਰਸੀਆਂ ਤੇ ਬੈਠੋ ਜਾ ਕੇ, ਕੁਰਸੀਆਂ ਤੁਹਾਡੀਆਂ ਇੰਤਜ਼ਾਰ ਕਰ ਰਹੀਆਂ ਨੇ। ਔਰ ਨੌਕਰੀ ਜਿਹੜੀ ਹੈ ਨਾ ਸਰਕਾਰੀ, ਕੋਈ ਵੀ ਵੱਡੀ ਛੋਟੀ ਨਹੀਂ ਹੁੰਦੀ, ਕੰਮ ਛੋਟਾ ਵੱਡਾ ਨਹੀਂ ਹੁੰਦਾ, ਨੀਅਤ ਬੰਦੇ ਦੀ ਛੋਟੀ ਵੱਡੀ ਹੋ ਸਕਦੀ ਹੈ। ਸੋ ਕੰਮ ਦੇ ਵਿੱਚ ਜਿਵੇਂ ਵਰਕ ਕਲਚਰ ਜਿਹੜਾ ਆਪਣੇ ਕੰਟਰੀ 'ਚ ਘੱਟ ਹੈ, ਬਾਹਰਲੇ ਮੁਲਕਾਂ ਦੇ ਵਿੱਚ ਜਿਹੜਾ ਕੂੜੇ ਵਾਲੇ ਡਰਮ ਚੱਕਦਾ ਟਰੱਕ ਨਾਲ, ਉਹ ਵੀ ਕਹਿੰਦਾ ਮੈਂ ਜੌਬ ਤੇ ਆ, ਤੇ ਬਿਲ ਗੇਟਸ ਵੀ ਕਹਿੰਦਾ ਮੈਂ ਜੌਬ ਤੇ ਆ। ਉੱਥੇ ਸਾਰਾ ਕੁਝ ਜੌਬ ਹੈ। ਜਾਂ ਤੁਹਾਡੇ ਰਿਸ਼ਤੇਦਾਰ ਦੋਸਤ ਹੋਣਗੇ, ਮੈਂ ਕੰਮ ਤੇ ਜਾਣਾ ਜੀ, ਆਪਣੇ ਪੰਜਾਬੀ 'ਚ ਕਹਿ ਦਿੰਦੇ ਆ, ਉਹ ਫਲਾਨਾ ਮੈਂ ਕੰਮ ਤੇ ਗਿਆ ਹੋਇਆ ਜੀ। ਇਹ ਨਹੀਂ ਦੱਸਦੇ ਕਿ ਕੰਮ ਕੀ ਕਰਦਾ। ਨੋ, ਉੱਥੇ ਸਾਰਾ ਕੁਝ ਕੰਮ ਹੈ, ਛੋਟਾ ਵੱਡਾ ਨਹੀਂ ਹੈਗਾ ਕੋਈ। ਇੱਕ ਮੇਰਾ ਦੋਸਤ ਹੈ, ਉਹ ਜਦੋਂ ਅਮਰੀਕਾ ਗਿਆ ਤਾਂ ਉਹਨੂੰ ਮੈਕਡੋਨਲਡਸ ਤੇ ਕੰਮ ਮਿਲ ਗਿਆ। ਮੈਕਡੋਨਲਡ ਤੇ ਕੰਮ, ਇੱਥੇ ਉਹਦੇ ਕੋਲ ਜ਼ਮੀਨ ਹੈਗੀ 30-35 ਕਿੱਲੇ ਜ਼ਮੀਨ ਸੀ। ਉਹਨੇ ਆਪ ਹੀ ਦੱਸਿਆ, ਕਹਿੰਦਾ ਵੀ ਜਦੋਂ ਮੈਂ ਗਿਆ ਉੱਥੇ ਮੈਕਡੋਨਲਡ ਤੇ, ਕਹਿੰਦਾ ਮੈਂ ਯਾਰ ਫੜਾਇਆ ਕਰਾਂ ਬਰਗਰ, ਜਾਂ ਫਿਰ ਉਹ ਜਿਹੜਾ ਛੱਡ ਜਿਆ ਕਰਨ, ਫਿਰ ਮੈਂ ਉਹ ਚੱਕਿਆ ਕਰਾਂ। ਕਹਿੰਦਾ ਮੇਰੀ ਗਰਦਨ 'ਚ ਫਸੇ ਹੋਏ 35 ਕਿੱਲੇ, ਵੀ ਲੈ 35 ਕਿੱਲਿਆਂ ਦਾ ਮਾਲਕ ਹਾਂ, ਮੈਨੂੰ ਇਹਨਾਂ ਦੇ ਜੂਠੇ ਭਾਂਡੇ ਚੱਕਣੇ ਪੈਣੇ। ਫਿਰ ਉਹ ਕਹਿੰਦਾ ਇੱਕ ਦਿਨ ਕੀ ਹੋਇਆ, ਇੱਕ ਗੋਰਾ ਕਹਿੰਦਾ 50 ਸੈਂਟ, ਮਤਲਬ ਉਹਨਾਂ ਦੀ ਠਿਆਨੀ ਹਨਾ, 50 ਸੈਂਟ ਧਰ ਗਿਆ ਮੈਨੂੰ ਟਿੱਪ ਵੀ ਆ ਚੱਕ ਕੇ ਉਧਰ ਧਰ ਦੀ। ਆਮ ਤੌਰ ਤੇ ਉੱਥੇ ਆਪ ਹੀ ਚੱਕ ਕੇ ਸਿੱਟਦੇ ਨੇ, ਪਰ ਉਹ ਨਹੀਂ। ਕਹਿੰਦਾ ਮੈਂ 50 ਸੈਂਟ ਵੀ ਵਿੱਚ ਹੀ ਸਿੱਟ ਤੇ, ਲੈ 35 ਕਿੱਲੇ ਆਉਂਦੇ ਆ ਨਹਿਰ ਦੇ ਨਾਲ ਲੱਗਦੇ ਨਾਲੇ 50 ਸੈਂਟ ਦਿੰਦਾ ਮੈਨੂੰ। ਉਦੋਂ ਕਹਿੰਦਾ ਮੇਰੇ ਗਰਦਨ ਸਰੀਆ ਸੀ, ਤੇ ਕਹਿੰਦਾ ਮੈਂ ਸੰਗਦਾ ਵੀ ਇੰਨਾ ਸੀਗਾ, ਮੈਨੂੰ ਪੋਚਾ ਲਾਉਣ ਨੂੰ ਕਹਿੰਦੇ ਸੀ ਉਹ ਜਿਹੜਾ, ਕਹਿੰਦਾ ਜੇ ਕੋਈ ਪੰਜਾਬੀ ਆ ਜਾਂਦਾ, ਕਹਿੰਦਾ ਮੈਂ ਜਾਣ ਬੁੱਝ ਕੇ ਕੋਈ ਬਹਾਨਾ ਬਣਾ ਕੇ ਉਧਰ ਜਿਹਨੂੰ ਹੋ ਜਾਂਦਾ ਵੀ ਕੀ ਕਹੂਗਾ ਯਾਰ ਇਹ ਪੋਚੇ ਲਾਉਣੇ ਯਾਰ। ਹੌਲੀ ਹੌਲੀ ਕਹਿੰਦਾ ਜਦੋਂ ਮੈਂ ਦੇਖਿਆ ਮੇਰਾ ਮੈਨੇਜਰ ਜਿਹੜਾ ਸੀਗਾ ਉਹ ਗੋਰਾ ਸੀ। ਕਹਿੰਦਾ ਕਿ ਇੱਕ ਦਿਨ ਉੱਥੇ ਕੋਈ ਸੌਸ ਵਗੈਰਾ ਡੁੱਲ ਗਈ, ਮੈਨੇਜਰ ਭੱਜ ਕੇ ਗਿਆ, ਮੈਨੇਜਰ ਨੇ ਪੋਚਾ ਲਾਉਣਾ ਸ਼ੁਰੂ ਕਰਤਾ। ਕਹਿੰਦਾ ਫਿਰ ਮੈਨੂੰ ਪਤਾ ਲੱਗਿਆ ਯਾਰ ਵੀ ਇਹ ਤਾਂ ਕੰਮ ਹੈ, ਇੱਥੇ ਕੋਈ ਬੌਸ ਬੂਸ ਨਹੀਂ ਹੈਗਾ। ਉਹ ਕਹਿੰਦਾ ਫਿਰ ਉਹ ਤੋਂ ਬਾਅਦ ਕਹਿੰਦਾ ਮੈਂ ਨਿਕਲ ਕੇ 35 ਕਿੱਲੇ ਜਦੋਂ ਇੱਥੋਂ ਵੀ ਕੰਮ ਕਰਕੇ ਕਿੱਥੇ ਤਾਂ ਚੱਲੂ ਕੰਮ, ਨਹੀਂ ਤਾਂ ਗਰੋਸਰੀ ਆਉਣੀ ਨਹੀਂ। ਕਹਿੰਦਾ ਉਹੀ ਗੋਰਾ ਫੇਰ ਆ ਗਿਆ ਜਿਹੜਾ 50 ਪੈਸੇ ਕਰਕੇ ਗਿਆ ਸੀ। ਕਹਿੰਦਾ ਉਦਾਂ ਹੀ ਕੁਝ ਵੀ ਨਹੀਂ ਕਰਕੇ ਗਿਆ। ਕਹਿੰਦਾ ਮੈਂ ਉਹਨੂੰ ਕਿਹਾ ਯਾਰ ਦੱਸ ਯਾਰ 50 ਸੈਂਟ ਤਾਂ ਧਰ ਜਾਂਦਾ ਯਾਰ, ਕਿਉਂਕਿ ਵਰਕ ਕਲਚਰ ਆ ਗਿਆ ਸੀ ਮਾਈਂਡ 'ਚ। ਸੋ ਕੰਮ 1 ਰੁਪਈਆ ਜਿਹੜਾ ਉਹਦੀ ਬਹੁਤ ਵੈਲਿਊ ਹੁੰਦੀ ਹੈ। ਭਾਵੇਂ ਮੈਂ ਮੰਨਦਾ ਕਿ ਲੱਖ ਰੁਪਈਆ ਮੈਂ ਮੰਨਦਾ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ। ਮੈਂ ਮੰਨਦਾ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜਰਾ ਸੋਚੋ, ਜੇ ਲੱਖ ਚੋਂ ਰੁਪਈਆ ਕੱਢ ਦਈਏ, ਉਹ ਵੀ ਲੱਖ ਨਹੀਂ ਰਹਿੰਦਾ, ਉਹ ਵੀ 99 ਜਾਂ 999 ਬਣ ਜਾਂਦਾ ਫਿਰ। ਸੋ ਰੁਪਈਏ ਦੀ ਵੈਲਿਊ ਹੈ। ਸੋ ਆਪਦੀ ਕੁਰਸੀ ਦੀ, ਆਪਦੇ ਅਹੁਦੇ ਦੀ ਵੈਲਿਊ ਸਮਝਣੀ ਹੈ ਕਿ ਮੈਂ ਵੀ ਹੈਗਾ ਇੱਥੇ, ਇਹ ਦਫ਼ਤਰ 'ਚ ਮੇਰੀ ਅਹਿਮੀਅਤ ਹੈਗੀ ਹੈ, ਇਸ ਦਫ਼ਤਰ 'ਚ ਮੇਰੇ ਬਿਨਾਂ ਕੰਮ ਨਹੀਂ ਚੱਲ ਸਕਦਾ, ਮੈਂ ਇਸ ਦਫ਼ਤਰ ਦਾ ਇੱਕ ਅਹਿਮ ਹਿੱਸਾ। ਇਹ ਨਾ ਸੋਚੋ ਮੇਰਾ ਕੀ ਹੈ, ਮੈਂ ਤਾਂ ਕਾਗਜ਼ ਤੇ ਸਾਈਨ ਕਰ ਦਿੰਦੇ ਨੇ। ਕਾਗਜ਼ ਤੇ ਸਾਈਨ ਕਿਸੇ ਦੀ ਕਬੀਲਦਾਰੀ ਬਦਲ ਸਕਦੇ ਆ, ਕਿਸੇ ਦੇ ਘਰੇ ਖੁਸ਼ੀਆਂ ਲਿਆ ਸਕਦੇ ਆ। ਗਲਤ ਗਲਤ ਕਾਗਜ਼ ਤੇ ਸਾਈਨ ਕਰਤੇ, ਕਿਸੇ ਦਾ ਘਰ ਪੱਟ ਵੀ ਸਕਦੇ ਆ। ਸੋ ਇਸ ਗੱਲ ਨੂੰ ਮੈਂ ਤੁਹਾਨੂੰ ਬੇਨਤੀ ਕਰੂੰਗਾ। ਮੈਂ ਹਰ ਵਾਰ ਜਦੋਂ ਵੀ ਇੱਥੇ ਮੁੰਡੇ ਕੁੜੀਆਂ ਆਉਂਦੇ ਨੇ, ਔਰ ਸਭ ਤੋਂ ਖੁਸ਼ੀ ਦੀ ਗੱਲ ਤਾਂ ਇਹ, 518 ਚੋਂ 292 ਸਾਡੀਆਂ ਭੈਣਾਂ ਨੇ, ਸਾਡੀਆਂ ਧੀਆਂ ਨੇ। 292, ਲਗਭਗ 300 ਦੇ ਨੇੜੇ ਤੇੜੇ। ਪੜ੍ਹ ਲਿਆ ਕਰੋ, ਪੜ੍ਹ ਲਿਆ ਕਰੋ। ਜਦੋਂ ਦੇਖੋ ਰਿਜ਼ਲਟ, 10ਵੀਂ ਚ ਇਸ ਵਾਰ ਕੁੜੀਆਂ ਨੇ ਫੇਰ ਬਾਜੀ ਮਾਰੀ, 12ਵੀਂ ਚ ਕੁੜੀਆਂ ਨੇ ਫੇਰ ਬਾਜੀ ਮਾਰੀ, ਬੀਏ ਚ ਕੁੜੀਆਂ ਫਸਟ, ਐਮਏ ਚ ਕੁੜੀਆਂ ਫਸਟ। ਸੋ ਵਧੀਆ ਗੱਲ ਹੈ ਕਿ ਸਾਡੀਆਂ ਧੀਆਂ ਜਿਹੜੀਆਂ ਨੇ ਪੜ੍ਹਦੀਆਂ ਨੇ ਔਰ ਨੌਕਰੀ ਉਹਨਾਂ ਨੂੰ ਉਹਨਾਂ ਦੇ ਡਿਗਰੀ ਦੇ ਮੁਤਾਬਕ ਨੌਕਰੀ ਮਿਲੂਗੀ। ਕੋਈ ਤੁਹਾਨੂੰ ਇਹ ਨਹੀਂ ਮੈਂਟਲੀ ਟੌਰਚਰ ਹੋਣਾ ਪਊ ਕਿ ਮੈਂ ਕਰ ਲਈ ਪੜ੍ਹਾਈ ਤਾਂ ਮੈਂ ਇੰਨੀ ਕਰ ਲਈ, ਪਰ ਮੈਨੂੰ ਨੌਕਰੀ ਇਸ ਲੈਵਲ ਦੀ ਮਿਲ ਗਈ ਜੋ ਮੇਰੀ ਪੜ੍ਹਾਈ ਨੂੰ ਮੈਚ ਨਹੀਂ ਕਰਦੀ। ਇਸੇ ਕਰਕੇ ਰਿਵਰਸ ਮਾਈਗ੍ਰੇਸ਼ਨ ਦੀ ਜਿਹੜੀ ਚੀਮਾ ਸਾਹਿਬ ਗੱਲ ਕਰਦੇ ਸੀ, ਮੈਨੂੰ ਹਰ ਰੋਜ਼ ਤਿੰਨ ਚਾਰ ਫੋਨ ਤਾਂ ਲਗਭਗ ਐਵਰੇਜ ਆਉਂਦੇ ਨੇ ਕਿ ਜੀ ਅਸੀਂ ਵਾਪਸ ਆ ਰਹੇ ਹਾਂ, ਅਸੀਂ ਇੱਥੇ ਆ ਕੇ ਕੰਮ ਕਰਾਂਗੇ। ਦੋ ਮੁੰਡੇ ਤਾਂ ਇਹੋ ਜਿਹੇ ਨੇ, ਕੈਨੇਡਾ ਚਲੇ ਗਏ, ਬਾਅਦ ਚ ਨੌਕਰੀ ਆ ਗਈ ਇੱਥੇ। ਉਹਦੇ ਬਾਪੂ ਨੇ ਕਿਹਾ ਤੂੰ ਐਸਡੀਓ ਲੱਗ ਗਿਆ, ਆ ਜਾ ਵਾਪਸ। ਕਹਿੰਦਾ ਮੁੜ ਆਇਆ ਜੀ। ਫਿਰ ਹੁਣ ਉੱਥੇ ਵੀ ਦੇਖ ਲਓ, ਬੰਦ ਕਰੀ ਜਾਂਦੇ ਰੋਜ਼ ਰੋਜ਼। ਕੈਨੇਡਾ ਨੇ ਤਾਂ ਬੰਦ ਹੀ ਕਰਤਾ, ਕਹਿੰਦੇ ਵੀ ਸਾਡੇ ਤਾਂ ਬੇਰੁਜ਼ਗਾਰੀ ਆ ਗਈ, ਅਸੀਂ ਨਹੀਂ ਹੁਣ ਇੰਟਰਨੈਸ਼ਨਲ ਸਟੂਡੈਂਟ ਲੈਣੇ। ਫਿਰ ਗਾਂਹ ਟਰੈਵਲ ਏਜੰਟਾਂ ਦੇ ਚੱਕਰਾਂ 'ਚ ਪੈਂਦੇ ਆ, ਉਹਨਾਂ ਨੇ ਪਤਾ ਨਹੀਂ ਕਿਹੜੀ ਕਿਹੜੀ ਠੱਗੀਆਂ ਮਾਰਨੀਆਂ, ਗਾਂਹ ਕਾਲਜ ਨਹੀਂ ਰਿਕੋਗਨਾਈਜ਼ਡ ਹੁੰਦਾ, ਉੱਥੇ ਜਾ ਕੇ ਪੰਗਾ ਪੈ ਜਾਂਦਾ। ਹਾਂ, ਟਰੈਵਲ ਏਜੰਟਾਂ ਬਾਰੇ ਮੈਂ ਜ਼ਰੂਰ ਕਹੂੰਗਾ, ਥੋੜਾ ਜਿਹਾ ਚੱਲ ਰਿਹਾ ਅੱਜ ਕੱਲ ਗੱਲ ਕੋਈ ਟਰੈਵਲ ਏਜੰਟਾਂ ਦੀ। ਸਭ ਤੋਂ ਵੱਧ ਟਰੈਵਲ ਏਜੰਟਾਂ ਦੇ ਵਿਰੁੱਧ ਜੇ ਖੜਾ ਹੋਇਆ ਕੋਈ ਬਤੌਰ ਐਮਪੀ ਪਾਰਲੀਮੈਂਟ 'ਚ ਮੈਂ ਬੋਲਦਾ ਸੀ, ਹਜ਼ਾਰਾਂ ਮੁੰਡਿਆਂ ਨੂੰ ਸਾਊਦੀ ਅਰਬ ਚੋਂ, ਕਿਸੇ ਨੂੰ ਮਲੇਸ਼ੀਆ ਚੋਂ, ਕਿਸੇ ਨੂੰ ਸਿੰਗਾਪੁਰ ਚੋਂ, ਅਰਮੀਨੀਆ ਚੋਂ, ਲੀਬੀਆ ਚੋਂ ਮੈਂ ਕੱਢ ਕੇ ਲਿਆਇਆ। ਔਰ ਸੁਸ਼ਮਾ ਸਵਰਾਜ ਜੀ ਨੂੰ ਕਹਿੰਦਾ ਹੁੰਦਾ ਸੀ, ਇਹ ਟਰੈਵਲ ਏਜੰਟ ਜੜ ਨੇ ਇਹਦੀ, ਇੱਥੋਂ ਹੀ ਬੰਦ ਕਰੋ। ਸੋ ਮੈਂ ਨਹੀਂ ਚਾਹੁੰਦਾ ਕਿ ਸਾਡੇ ਜਵਾਨ ਨੌਜਵਾਨ ਜਿਹੜੇ ਨੇ ਉਹ ਪੈਸੇ ਫਸਾ ਕੇ ਬਹਿ ਜਾਣ, ਪਰ ਇੱਕ ਕਾਨੂੰਨੀ ਕੰਮ ਹੈ ਨਾ, ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਨਾ। ਇੱਥੇ ਆਪਣੇ ਹੁਣ ਇਹ ਤਾਂ ਹੈ ਨਹੀਂ ਨਾ ਕਾਨੂੰਨ ਕਿ ਕਤਲ ਕਰਤਾ ਤਾਂ ਉਹਨੂੰ ਦੂਜੇ ਨੂੰ ਵੀ ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ, ਜੇ ਕਿਸੇ ਨੇ ਚੋਰੀ ਕਰ ਲਈ ਹੱਥ ਵੱਢ ਦਿਓ, ਜੇ ਕੋਈ ਕ੍ਰਾਈਮ ਕਰਕੇ ਭੱਜ ਕੇ ਲੱਤਾਂ ਵੱਢ ਦਿਓ। ਇਹ ਤਾਂ ਹੈ ਨਹੀਂ ਨਾ, ਆਪਣੇ ਕਾਨੂੰਨ ਮੁਤਾਬਕ ਹੈ ਨਾ। ਸੋ ਅਸੀਂ ਕੈਬਨਿਟ ਦੇ ਵਿੱਚ ਇਹ ਲਿਆ ਚੁੱਕੇ ਹਾਂ ਪਹਿਲੀ, ਸੈਂਟਰ ਨਾਲ ਅਸੀਂ ਗੱਲ ਕਰ ਲਈ, ਮੈਂ ਤਾਂ ਕਈ ਵੱਡੇ ਮੁਲਕਾਂ ਦੇ ਐਮਬੈਸਡਰਸ ਨਾਲ ਵੀ ਗੱਲ ਕਰ ਲਈ ਕਿ ਸਾਨੂੰ ਤੁਸੀਂ ਤਾਂ ਦੱਸ ਦਿਓ ਕਿ ਕਿਹੜਾ ਰਿਕੋਗਨਾਈਜ਼ਡ ਹੈ ਤੁਹਾਡੇ ਦੁਆਰਾ।
ਕਿਹੜਾ ਟਰੈਵਲ ਏਜੰਟ ਤੁਸੀਂ ਪੰਜਾਬ 'ਚੋਂ ਰਿਕੋਗਨਾਈਜ਼ ਕੀਤਾ ਹੋਇਆ? ਕਿਹੜਾ ਕਿਹੜਾ ਇਲੀਗਲ ਹੈ, ਸਾਨੂੰ ਦੱਸ ਦਿਓ ਤੁਸੀਂ, ਤੇ ਅਸੀਂ ਜਿਹੜੇ ਇਲੀਗਲ ਨੇ ਅਸੀਂ ਉਹਨਾਂ ਨੂੰ ਬੰਦ ਕਰਦੇ ਹਾਂ। ਜੇ ਉਹ ਇਲੀਗਲ ਕੰਮ ਕਰ ਰਹੇ ਨੇ ਤਾਂ ਉਹਨਾਂ ਦਾ ਬੰਦ ਕਰਾਂਗੇ, ਪਲੱਸ ਜੇ ਉਹਨਾਂ ਨੇ ਪੈਸੇ ਲੋਕਾਂ ਦੇ ਦੱਬੇ ਨੇ ਤਾਂ ਉਹਨਾਂ ਦੀ ਪ੍ਰਾਪਰਟੀ ਅਟੈਚ ਕਰਾਂਗੇ, ਉਹ ਵੇਚ ਕੇ ਲੋਕਾਂ ਨੂੰ ਪੈਸੇ ਦੇਵਾਂਗੇ। ਮੈਂ ਕਿਉਂ ਚਾਹੂੰਗਾ ਸਾਡੇ ਨੌਜਵਾਨਾਂ ਨੂੰ ਕਿ ਉਹਨਾਂ ਨੂੰ ਧੋਖਾ ਹੋਵੇ ਉਹਨਾਂ ਨਾਲ ਕੋਈ, ਜਾਂ ਇੱਥੇ ਜੇਲ੍ਹਾਂ ਜਾਣ ਜਾਂ ਉੱਥੇ ਜੇਲ੍ਹਾਂ ਜਾਣ। ਉਧਰਲੇ ਮੁਲਕਾਂ 'ਚ ਵੀ ਜੇਲ੍ਹਾਂ 'ਚ ਫਿਰਦੇ ਨੇ ਕਿ ਤੁਸੀਂ ਫੇਕ ਡਾਕੂਮੈਂਟ ਤੇ ਆ ਗਏ ਜੀ। ਟਰੈਵਲ ਏਜੰਟ ਕਰਦੇ ਨੇ ਕੰਮ ਇਹ। ਸਭ ਤੋਂ ਪਹਿਲਾਂ ਮੈਂ ਆਵਾਜ਼ ਉਠਾਈ ਸੀ ਪਾਰਲੀਮੈਂਟ 'ਚ, ਅੱਜ ਵੀ ਪਾ ਕੇ ਦੇਖ ਲਿਓ YouTube ਤੇ। ਸੋ ਕਦੇ ਵੀ ਮੈਂ ਇਹ ਨਹੀਂ ਚਾਹੂੰਗਾ ਕਿ ਮੇਰੇ ਵਤਨ ਦੇ, ਮੇਰੇ ਦੇਸ਼ ਦੇ ਨੌਜਵਾਨ, ਪੰਜਾਬ ਦੇ ਨੌਜਵਾਨ ਕਿਤੇ ਧੱਕੇ ਖਾਣ ਗਲਤ ਹੱਥਾਂ 'ਚ ਚੜ੍ਹ ਕੇ। ਔਰ ਮੇਰਾ ਕੋਈ ਕਿਸੇ ਨਾਲ ਇਹ ਨਹੀਂ ਹੈਗਾ ਕਿ ਮੈਂ ਕੋਈ ਟਰੈਵਲ ਏਜੰਟਾਂ ਦਾ ਜਾਂ ਮੇਰੇ ਨਾਲ ਕੋਈ ਹਿੱਸਾ ਹੈ, ਮੇਰਾ ਕੋਈ, ਮੈਂ ਕੋਈ ਖੱਡ 'ਚ ਹਿੱਸਾ, ਟਰਾਂਸਪੋਰਟ 'ਚ। ਮੇਰਾ ਹਿੱਸਾ ਹੈ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈਗਾ, ਹੋਰ ਮੇਰਾ ਕਿਸੇ ਚੀਜ਼ 'ਚ ਹਿੱਸਾ ਨਹੀਂ। ਇਸ ਗੱਲ ਤੇ ਤੁਸੀਂ ਸਹੁੰ ਖਾ ਸਕਦੇ ਹੋ, ਇਸ ਗੱਲ ਤੇ ਤੁਸੀਂ ਸਹੁੰ ਖਾ ਸਕਦੇ ਹੋ ਮੇਰੀ, ਤੁਹਾਨੂੰ ਮੈਂ ਝੂਠਾ ਨਹੀਂ ਪੈਣ ਦੇਵਾਂਗਾ। ਪਹਿਲੀ ਗੱਲ ਤਾਂ ਟਰੈਵਲ ਏਜੰਟ ਪੈਦਾ ਕਿਵੇਂ ਕਿਉਂ ਹੋ ਗਏ? ਮੱਧ ਪ੍ਰਦੇਸ਼ ਜਾਂਦੇ ਹਾਂ ਅਸੀਂ, ਛੱਤੀਸਗੜ੍ਹ ਜਾਂਦੇ ਹਾਂ, ਗੁਜਰਾਤ ਜਾਂਦੇ ਹਾਂ, ਹੈ ਹੀ ਨਹੀਂ ਕੋਈ ਟਰੈਵਲ ਏਜੰਟ ਦਾ ਕੋਈ ਬੋਰਡ ਨਹੀਂ ਲੱਗਿਆ ਹੋਇਆ। ਆਪਣੇ ਇੱਥੇ ਜਲੰਧਰ ਵਾਲਾ ਬੱਸ ਸਟੈਂਡ ਹੈ, ਉਹਦੇ ਜਿੱਥੇ ਬੱਸਾਂ ਬੈਕ ਲੱਗਦੀਆਂ ਨੇ, ਉਹਤੇ ਲਿਖਿਆ ਸਿੰਗਾਪੁਰ, ਦੂਜੇ ਥਾਂ ਤੇ ਲਿਖਿਆ ਆਸਟ੍ਰੇਲੀਆ। ਐਂ ਲੱਗਦਾ ਇੱਥੋਂ ਜਲੰਧਰ ਤੋਂ ਸਿੱਧੀਆਂ ਜਾਂਦੀਆਂ ਨੇ ਉਧਰ ਨੂੰ। ਆਸਟ੍ਰੇਲੀਆ ਜਾਣ ਲਈ ਮਿਲੋ, ਸਿੰਗਾਪੁਰ ਜਾਣ ਲਈ ਮਿਲੋ, ਹਾਂਜੀ, ਨਿਊਜ਼ੀਲੈਂਡ ਜਾਣ ਲਈ ਮਿਲੋ, ਕੈਨੇਡਾ ਜਾਣ ਲਈ ਮਿਲੋ। ਮੈਂ ਸੋਚਿਆ ਯਾਰ, ਮੈਂ ਕਿਹਾ ਪੰਜਾਬ ਰਹਿਣ ਲਈ ਵੀ ਮਿਲੋ, ਇਹਦਾ ਬੋਰਡ ਕੌਣ ਲਾਈਏ? ਉਹ ਬੋਰਡ ਮੈਂ ਲਾਉਂਗਾ, ਪੰਜਾਬ 'ਚ ਰਹਿਣ ਲਈ ਮੈਨੂੰ ਮਿਲੋ।